ਜੋ ਕਿ ਰਾਜਾ ਕਹਿੰਦਾ ਸੀ ਮੈਨੂੰ ਕੋਈ ਹਰਾ ਨਹੀਂ ਸਕਦਾ, ਤੇ ਅੱਜ ਉਹਦਾ ਕਿਲਾ ਢਾਹ ਦਿੱਤਾ। ਅੱਜ ਤੋਂ ਬਾਅਦ ਗਿੱਦੜਬਾਹੇ ਦਾ ਰਾਜਾ ਡਿੰਪੀ ਢਿੱਲੋਂ ਹੈ।
ਰਾਜੇ ਨੂੰ ਤਾਂ ਹਰਾਕੇ ਸਵਾਦ ਹੀ ਆਗਿਆ ਯਾਰ।
ਕੀ ਕਹਿੰਦਾ ਬਾਪੂ?
ਉਹ ਵੀ ਤੁਹਾਡੀ ਧੀ ਆ, ਨਾਲੇ ਭੈਣ ਆ, ਨਾਲੇ ਜਵਾਈ ਬਣਦਾ, ਨਾਲੇ ਭਣੀਜਾ ਬਣਦਾ ਸੀ।
ਦੋਵੇਂ ਕੋ।
ਹਾਂ, ਹੈ ਸਾਡੇ ਪਿੰਡ ਦਾ ਭਾਂਜਾ, ਮੇਰਾ ਵੀ ਭਾਂਜਾ ਲੱਗਦਾ।
ਠੀਕ ਹੈ।
ਹਾਂ, ਤੇ ਫਿਰ ਸਾਨੂੰ ਗੁੱਸਾ ਤਾਂ ਯਾਰ ਆਊਗਾ ਹੀ।
ਤੇ ਵੋਟ ਪਾਈ ਨਹੀਂ ਭਾਂਜੇ ਨੂੰ?
ਜੇ ਵੋਟ ਵਾਲੀ ਗੱਲ ਹੀ ਨਹੀਂ ਕਰੀ ਜਦੋਂ।
ਐਸੇ ਯੂਨੀਅਨ ਦੇ ਵਿੱਚ ਸਾਡੇ ਫੋਨ ਜਮ੍ਹਾਂ ਕਰਾ ਕੇ ਸਾਨੂੰ ਗਾਲਾਂ ਕੱਢੀਆਂ ਸੀ। ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਸ ਟਾਈਮ ਵੀ ਸਾਨੂੰ ਕੀ ਕੁਝ ਕਿਹਾ ਸੀਗਾ ਵੜਿੰਗ ਸਾਹਿਬ ਨੇ।
ਇਹ ਜਿੱਤਦੇ ਹੀ ਰਹਿਣਗੇ, ਹੁਣ ਨਹੀਂ ਹਾਰਦੇ, ਲਗਾਤਾਰ ਹੀ ਜਿੱਤਣਗੇ। ਜਿਵੇਂ ਰਾਜਾ ਜਿੱਤਿਆ ਸੀ, ਹੁਣ ਇਹ ਬਾਈ ਜੀ ਵੀ ਐਂ ਹੀ ਜਿੱਤਣਗੇ ਲਗਾਤਾਰ।
ਰਾਜਾ ਤਾਂ 3 ਦਿਨ ਹੋ ਗਏ ਦਿੱਲੀ ਬੈਠਾ ਜੀ, ਵੋਟਾਂ ਵਾਲੇ ਦਿਨ ਵੀ ਨਹੀਂ ਆਇਆ। ਕੱਲੀ ਰਾਣੀ ਆਈ ਆ, ਮਾੜਾ ਮੋਟਾ ਅਮਰਤਾ ਵੜਿੰਗ ਨੇ ਗੇੜਾ ਮਾਰਿਆ।
ਆਧਾਰ ਕਾਰਡ ਤਾਂ ਲੁਧਿਆਣੇ ਦਾ ਉਹਦਾ, ਰਾਜੇ ਵੜਿੰਗ ਦਾ, ਤੇ ਇੱਥੇ ਕੀ ਹੈ? ਗਿੱਦੜਬਾਹੇ ਦੇ ਕੀ ਹੈ?
ਰਾਜਾ ਕਹਿੰਦਾ ਜੀ ਮੈਨੂੰ ਜਿਤਾਓ, ਮੈਂ ਸੀਐਮ ਬਣਨਾ ਗਾਂਹ ਜਾ ਕੇ।
ਬਣਾ ਲਾਂਗੇ, ਅਗਲੇ 27 ਚ ਲੱਗ ਜੂਗਾ ਪਤਾ।
ਲਊਗਾ ਸੁਖਨੇ, ਸੁਖਨੇ ਲਊਗਾ ਸੀਐਮ ਬਣਦੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ ਗਿੱਦੜਬਾਹੇ ਵਿਖੇ ਮੌਜੂਦਾ ਡਿੰਪੀ ਢਿੱਲੋਂ ਦੇ ਘਰ ਦੇ ਕੋਲ। ਬਾਪੂ ਜੀ, ਕਿੰਨੀ ਕੁ ਖੁਸ਼ੀ ਆ ਪਹਿਲਾਂ ਤਾਂ ਤੁਹਾਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਪੂਰੀ ਖੁਸ਼ੀ ਆ?
ਬਹੁਤ ਜ਼ਿਆਦਾ।
ਹਾਂਜੀ।
ਬਹੁਤ 10 ਰੇਂਜ ਤੋਂ ਬਾਹਰ ਹੈ।
ਰੇਂਜ ਤੋਂ ਬਾਹਰ।
ਬਾਹਰ ਹੈ ਜੀ।
ਬਹੁਤ ਜ਼ਿਆਦਾ ਖੁਸ਼ੀ ਹੈ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ।
ਜਿੱਤਣ ਦੀ ਖੁਸ਼ੀ ਹੈ ਕਿ ਰਾਜੇ ਦੇ ਹਾਰਨ ਦੀ ਖੁਸ਼ੀ ਆ?
ਰਾਜੇ ਦੇ ਹਾਰਨ
ਦੀ ਜਿੱਤਣ ਦੀ, ਰਾਜੇ ਦੀ ਹਾਰਨ ਦੀ ਜਾਂ ਡਿੰਪੀ ਦੀ ਜਿੱਤਣ ਦੀ। ਹਾਂ, ਇਹਦੀ ਖੁਸ਼ੀ ਹੈ।
ਉਹਦਾ ਤਾਂ ਮੈਂ ਜਵਾਈ ਬੰਦਾ ਸਾਡਾ ਗਿੱਦੜਬਾਹੇ ਦਾ ਵੋਟਾਂ ਕਿੱਥੋਂ ਪਾਈਏ ਸਾਡੀ ਉਹਨੂੰ? ਆਹ ਤੁਹਾਡੀ ਧੀ ਆ ਤੇ ਹੈ ਉਹ ਕਿੱਧਰ ਦੀ, ਉਹਨੇ ਆਪਦੀ ਬੇਇੱਜ਼ਤੀ ਆਪ ਹੀ ਕਰਾ ਲਈ।
ਉਹ ਕਹਿੰਦਾ ਤੁਹਾਡੀ ਧੀ ਆ ਨਾ।
ਹਾਂ, ਫਿਰ ਸਾਡਾ ਜਵਾਈ ਬਣੂਗਾ।
ਧੀ ਤੇ ਭੈਣ ਹੈ, ਸਾਰਿਆਂ ਨਾਲ ਵੀ ਤੁਹਾਡੀ ਧੀ ਤੇ ਭੈਣ ਹੈ। ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਹੀ।
ਕੀ ਕਹਿੰਦਾ ਬਾਪੂ?
ਉਹ ਵੀ ਤੁਹਾਡੀ ਧੀ ਆ, ਨਾਲੇ ਭੈਣ ਆ, ਨਾਲੇ ਜਵਾਈ ਬਣਦਾ, ਨਾਲੇ ਭਣੀਜਾ ਬਣਦਾ ਸੀ।
ਦੋਵੇਂ ਕੋ।
ਹਾਂ, ਹੈ ਸਾਡੇ ਪਿੰਡ ਦਾ ਭਾਂਜਾ, ਮੇਰਾ ਵੀ ਭਾਂਜਾ ਲੱਗਦਾ।
ਠੀਕ ਹੈ।
ਹਾਂ, ਤੇ ਫਿਰ ਸਾਨੂੰ ਗੁੱਸਾ ਤਾਂ ਯਾਰ ਆਊਗਾ ਹੀ।
ਤੇ ਵੋਟ ਪਾਈ ਨਹੀਂ ਭਾਂਜੇ ਨੂੰ?
ਜੇ ਵੋਟ ਵਾਲੀ ਗੱਲ ਹੀ ਨਹੀਂ ਕਰੀ ਜਦੋਂ। ਮਾਮਾ ਬਣਦਾ ਤਾਂ ਪਾ ਦਿੰਦਾ ਜੀ, ਮਾਮੇ ਦਾ ਬਣਦਾ, ਸਾਡੀ ਭੂਆ ਦਾ ਪੁੱਤ ਹੈ। ਉਹਨੇ ਮਾਮੇ ਲੱਗਦਾ ਸੀ ਉਹਦੇ। ਹਾਂ, ਤੇ ਉਹਨੇ ਸਾਡੇ ਨਾਲ ਗੱਲ ਹੀ ਨਹੀਂ ਕਰੀ ਮਾਮਾ ਨੇ।
ਕਹਿੰਦੇ ਗਿੱਦੜਬਾਹਾ ਹੈ ਹੀ ਮੇਰਾ ਸਾਰਾ।
ਤਾਂ ਉਹਦਾ ਹੀ ਦਿਸੀ ਜਾਂਦਾ, ਉਸੇ ਦਾ ਹੀ ਹੈ।
ਵੇਖ ਲਿਆ, ਵੇਖ ਲਿਆ ਉਹਨੇ, ਅੱਜ ਰੰਗ ਵੇਖ ਲਿਆ।
ਲੱਗ ਗਿਆ। ਗਿੱਦੜਬਾਹੇ ਨੂੰ ਪਤਾ ਲੱਗ ਗਿਆ ਉਸੇ ਦਾ ਹੀ ਹੈ।
ਗਿੱਦੜਬਾਹਾ ਹਲਕੇ ਦੇ ਲੋਕ ਕੀ ਕਰ ਸਕਦੇ?
ਤਾਂ ਹੀ ਤਾਂ ਸ਼ਾਬਾਸ਼ ਲੈ ਗਿਆ ਫਿਰ
ਸ਼ਾਬਾਸ਼।
ਡਿੰਪੀ ਢਿੱਲੋਂ ਲੈ ਗਿਆ, ਉਹ ਤਾਂ ਫਿਰ ਜਿਹੜਾ ਬੋਲਿਆ ਉਹ ਜਾਂ ਕੁਝ ਮਿਲਣਾ ਹੀ ਉਹਨੂੰ, ਜਿਵੇਂ ਬੋਲੀ ਗਿਆ ਉਹ।
ਆਧਾਰ ਕਾਰਡ ਤਾਂ ਉਹਦਾ ਬਣਿਆ ਪਹਿਲਾਂ ਲੁਧਿਆਣੇ ਦਾ, ਆਧਾਰ ਕਾਰਡ ਤਾਂ ਲੁਧਿਆਣੇ ਦਾ ਉਹਦਾ, ਰਾਜੇ ਵੜਿੰਗ ਦਾ, ਤੇ ਇੱਥੇ ਕੀ ਹੈ? ਗਿੱਦੜਬਾਹੇ ਦੇ ਕੀ ਹੈ?
ਵੋਟ ਨਹੀਂ।
ਸਾਡੇ ਭਰਾ, ਸਾਡੇ ਸਾਰੇ ਭਰਾ ਸਾਡੇ ਨਾਲ ਚੱਲਦੇ ਆ। ਅਸੀਂ ਧਰਨੇ ਦਿੱਤੇ, ਜਾਨਾਂ ਵਾਰੀਆਂ, ਮੁੰਡੇ ਮਰੇ ਸਾਡੇ ਯਾਰ ਦੋਸਤ। ਦੱਸ ਵੀ ਕਿਹੜਾ ਬੰਦਾ ਸਾਡੇ ਨਾਲ ਆਊਗਾ? ਸੀ ਜੋ ਸੰਡੇ ਦਾ, ਕੋਈ ਵਜ਼ੀਰ ਦਾ, ਕੋਈ ਗੁਰੂ ਸਰ ਦਾ, ਅਸੀਂ ਜਾ ਕੇ ਮਰਜ਼ੀ ਕਹਿ ਸਕਦੇ ਹਾਂ ਵੀ ਆਜੋ ਭਰਾਵੋ, ਆਹ ਕੰਮ ਪੈ ਗਿਆ। ਤੇ ਡਿੰਪੀ ਸਾਡੀ ਸੱਜੀ ਬਾਂਹ, ਸੱਜੀ ਬਾਂਹ ਸਾਡੀ।
ਸੱਜੀ ਬਾਂਹ।
ਬਹੁਤ ਵਧੀਆ ਇਨਸਾਨ ਆ ਜੀ, ਮਿਲਣਸਾਰ ਬੰਦੇ, ਹਰ ਇੱਕ ਦੁੱਖ ਦੇ ਸੁੱਖ ਦੇ ਵੀ ਸਾਡੇ ਸ਼ਰੀਕ ਹੁੰਦੇ ਆ ਜੀ।
ਜਿਤਾਇਆ, ਕਹਿੰਦੇ ਸ਼ਰੀਫ ਬੰਦਾ ਬਹੁਤ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਰਾ ਪਰਿਵਾਰ ਆ ਜੀ, ਦਿਨ ਰਾਤ ਬੜੀ ਮਿਹਨਤ ਕਰਦੇ ਆ, ਦੁੱਖ ਦੇ ਸੁੱਖ ਦੇ
ਪਰਿਵਾਰ ਆ ਜੀ, ਬੇਦਾਗ ਪਰਿਵਾਰ ਹੈ।
ਬੇਦਾਗ ਪਰਿਵਾਰ।
ਹਾਰ ਖਾ ਕੇ ਵੀ ਜੀ, ਹਾਰ ਖਾ ਕੇ ਵੀ ਲੋਕਾਂ ਵਿੱਚ ਉਵੇਂ ਵਿਚਰਦਾ ਰਿਹਾ। ਇਹਨੇ ਮਹਿਸੂਸ ਨਹੀਂ ਕਰਿਆ ਮੈਨੂੰ ਲੋਕਾਂ ਨੇ ਵੋਟ ਨਹੀਂ ਪਾਈ।
ਮੰਨ ਕੇ ਘਰੇ ਬਹਿ
ਹਾਰ ਮੰਨ ਕੇ ਵੀ ਜਾਣੀ ਨਾ, ਹਲਕੇ ਚ ਉਵੇਂ ਵਿਚਰਦਾ ਰਿਹਾ ਲੋਕਾਂ ਨਾਲ, ਗੁੱਸਾ ਨਹੀਂ ਇਹਨੇ ਵਿਖਾਇਆ।
ਨਹੀਂ, ਰਾਜਾ ਕਹਿੰਦਾ ਸੀ ਮੈਨੂੰ ਜਿਤਾਓ, ਮੈਂ ਸੀਐਮ ਬਣਨਾ ਗਾਂਹ ਜਾ ਕੇ।
ਬਣਾ ਦਾਂਗੇ, ਅਗਲੇ 27 ਚ ਲੱਗ ਜੂਗਾ ਪਤਾ।
ਸੁਖਣੇ ਲਊਗਾ, ਸੁਖਨੇ ਸੁਖਨੇ ਲਊਗਾ ਸੀਐਮ ਬਣਦੇ ਸੁਖਨੇ।
ਪ੍ਰਧਾਨ ਹੀ ਬਣਿਆ ਰਿਹਾ ਜੇ।
ਗੱਲ ਸੁਣ ਮੇਰੀ, ਮੈਂ ਲੋਕਡਾਊਨ ਦੇ ਵਿੱਚ ਆਟਾ ਦਾਲ ਚੱਕਿਆ, ਮੈਂ ਮੇਰੇ ਪੈਸੇ ਹਜੇ ਤੱਕ ਨਹੀਂ ਤੇ ਆਏ ਬੜੇ ਗਿਣੇ। ਮੇਰੇ ਟਰੈਕਟਰ ਵੀ ਵੇਚ ਗਏ, ਮੇਰੇ ਦੋ ਟਰੈਕਟਰ ਵੇਚ ਗਏ, ਬੜੇ ਗਿਣੇ ਪੈਸੇ ਨਹੀਂ ਦਿੱਤੇ। ਤੇ ਡਿੰਪੀ ਕਹਿੰਦਾ ਪਰਵਾਹ ਨਾ ਕਰ, ਤੇਰੇ ਨਾਲ ਅਸੀਂ।
ਸਾਡੇ ਵੀ ਇੱਕ ਸੀਜ਼ਨ ਦੇ ਪੈਸੇ, ਸਾਡੇ ਵੀ ਬਾਈ ਜੀ ਇੱਕ ਸੀਜ਼ਨ ਦੇ ਪੈਸੇ ਦਿੱਤੇ ਨਹੀਂ ਸੀ, ਤੇ ਜੇ ਅਸੀਂ ਪੈਸੇ ਮੰਗੇ ਵੜਿੰਗ ਸਾਹਿਬ ਤੋਂ, ਐਸੇ ਯੂਨੀਅਨ ਦੇ ਵਿੱਚ ਸਾਡੇ ਫੋਨ ਜਮ੍ਹਾਂ ਕਰਾ ਕੇ ਸਾਨੂੰ ਗਾਲਾਂ ਕੱਢੀਆਂ ਸੀ। ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਸ ਟਾਈਮ ਵੀ ਸਾਨੂੰ ਕੀ ਕੁਝ ਕਿਹਾ ਸੀਗਾ ਵੜਿੰਗ ਸਾਹਿਬ ਨੇ। ਤੇ ਬਾਕੀ ਸਿਰੇ ਢਿੱਲੋਂ ਸਾਹਿਬ ਇਹ ਜਿੱਤ ਨੂੰ ਡਿਜ਼ਰਵ ਕਰਦੇ ਸੀਗੇ ਜੀ। ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ।
ਕਿੰਨੀ ਖੁਸ਼ੀ ਹੈ ਬਾਈ ਪਹਿਲਾਂ ਤਾਂ ਅੱਜ?
ਬਹੁਤ ਖੁਸ਼ੀ। ਸਾਡੇ ਪਿੰਡ ਨੇ ਗਿੱਦੜਬਾਹਾ ਸ਼ਹਿਰ ਤੋਂ ਬਾਅਦ ਦੋਦੇ ਨਾਲ ਨਾਂ ਆਉਂਦਾ। 2049 ਵੋਟਾਂ ਵਧੀਆਂ ਬਾਈ ਦੋਦੇ ਦੇ ਵਿੱਚੋਂ, ਤੇ ਇਤਿਹਾਸਕ ਜਿੱਤ ਹੈ।
ਜਿੱਤ ਹੈ ਜੀ, ਜੋ ਕਿ ਰਾਜਾ ਕਹਿੰਦਾ ਸੀ ਮੈਨੂੰ ਕੋਈ ਹਰਾ ਨਹੀਂ ਸਕਦਾ, ਤੇ ਅੱਜ ਉਹਦਾ ਕਿਲਾ ਢਾਹ ਦਿੱਤਾ। ਅੱਜ ਤੋਂ ਬਾਅਦ ਗਿੱਦੜਬਾਹੇ ਦਾ ਰਾਜਾ ਡਿੰਪੀ ਢਿੱਲੋਂ ਹੈ।
ਡਿੰਪੀ ਢਿੱਲੋਂ ਹੈ।
ਹਾਂ, ਰਾਜਾ ਡਿੰਪੀ ਢਿੱਲੋਂ ਹੈ ਜੀ ਅੱਜ ਦਾ ਗਿੱਦੜਬਾਹੇ ਸ਼ਹਿਰ ਦਾ।
ਸਿੰਘ ਇਕੱਲਾ ਫਿਰ?
ਹਾਂ, ਰਾਜਾ ਹੁਣ ਰਾਜਾ ਨਹੀਂ, ਉਹ ਰਾਜਾ ਕੱਲਾ ਅਮਰਿੰਦਰ ਸਿੰਘ ਹੀ ਰਹਿ ਗਿਆ ਜੀ। ਅੱਜ ਤੋਂ ਬਾਅਦ ਰਾਜਾ ਡਿੰਪੀ ਢਿੱਲੋਂ ਹੈ ਜੀ ਸ਼ਹਿਰ ਦਾ ਜੀ।
ਨਹੀਂ, ਉਹ ਕਹਿ ਰਹੇ ਸੀਗੇ ਕਿ ਜੇ ਤੁਸੀਂ ਮੈਨੂੰ ਜਿਤਾਓਗੇ ਗਾਂਹ ਜਾ ਕੇ ਮੈਨੂੰ ਸੀਐਮ ਬਣਾਊਗੀ ਕਾਂਗਰਸ ਪਾਰਟੀ।
ਨਹੀਂ ਬਾਈ, ਹੁਣ ਅੱਗੇ ਤਾਂ ਉਹਨਾਂ ਦੀ ਪਾਰਟੀ ਦੇ ਸਬੰਧ ਵਿੱਚ ਕਿਸੇ ਨੂੰ ਮਰਜ਼ੀ ਬਣਾ ਦੇਣ, ਕੋਈ ਆਮ ਵਰਕਰ ਨੂੰ ਬਣਾ ਦੇਣ ਜੀ, ਹਾਰੇ ਬੰਦੇ ਨੂੰ ਤਾਂ ਨਹੀਂ ਚਾਹੀਦਾ ਜੀ ਵੈਸੇ ਜੀ। ਤੇ ਇਸ ਤੋਂ ਬਾਅਦ ਹੁਣ ਡਿੰਪੀ ਢਿੱਲੋਂ 2.5 ਸਾਲਾਂ 'ਚ ਉਹਨਾਂ ਦੇ ਪੂਰੇ ਹੀ ਭਾਰੂ ਪੈਣਗੇ ਜੀ, ਤੇ ਇਹਨਾਂ ਦੇ ਇੰਨੇ ਕੁ ਕੰਮ ਹੋਣਗੇ ਜੀ, ਲੋਕ ਯਾਦ ਰੱਖਣਗੇ ਜੀ ਇਹਨਾਂ ਨੂੰ ਆਉਂਦੀਆਂ ਪੀੜ੍ਹੀਆਂ ਤੱਕ ਜੀ।
ਪਾਣੀ ਚੜਦੇ ਉੱਥੇ ਪਾਣੀ ਚੱਲਦਾ, ਪਾਈਪਾਂ ਟੁੱਟੀਆਂ ਪਈਆਂ, ਮੁਸ਼ਕ ਮਰੀ ਜਾਂਦਾ ਉੱਥੇ। ਡਿੰਪੀ ਕਹਿੰਦਾ ਮੈਂ ਕਰਾ ਦੂੰ ਬੱਲੇ ਬੱਲੇ, ਅਜੀ ਬੱਲੇ ਬੱਲੇ ਹੋ ਜੂ। ਤੇ ਸਾਰੇ ਅਸੀਂ ਕਹਿੰਦੇ ਆ ਗਰੀਬ ਹੀ ਨਾਲ ਤੁਰਦਾ ਡਿੰਪੀ ਦੇ ਨਾਲ, ਬੱਲੇ ਬੱਲੇ ਆ।
ਡਿੰਪੀ ਢਿੱਲੋਂ ਪਹਿਲਾਂ ਜੀ ਦੋ ਵਾਰੀ ਹਾਰੇ ਸੀ, ਤੀਜੀ ਵਾਰੀ ਜਿੱਤ ਦਾ ਫਤਵਾ ਮਿਲਿਆ, ਜਿਹੜਾ ਲੋਕਾਂ ਦੇ ਰਹਿਣ ਕਰਕੇ ਲੋਕਾਂ ਦੇ ਵਿੱਚ ਰਹਿੰਦੇ ਸੀ। ਇਹ ਬਹੁਤ ਵੱਡੀ ਜਿੱਤ ਆ ਬਾਈ ਜੀ ਦੀ। ਇਹ ਜਿੱਤ ਹੀ ਰਹਿਣਗੇ, ਹੁਣ ਨਹੀਂ ਹਾਰਦੇਗੇ।
ਹੁਣ ਲਗਾਤਾਰ ਜਿੱਤਣਗੇ?
ਲਗਾਤਾਰ ਹੀ ਜਿੱਤਣਗੇ, ਜਿਵੇਂ ਰਾਜਾ ਜਿੱਤਿਆ ਸੀ, ਹੁਣ ਇਹ ਬਾਈ ਜੀ ਵੀ ਐਂ ਹੀ ਜਿੱਤਣਗੇ ਲਗਾਤਾਰ।
ਅੱਛਾ, ਰਾਜਾ ਕਹਿੰਦਾ ਲਗਾਤਾਰ ਜਿੱਤਿਆ, ਐਤਕੀ ਕਿਉਂ ਹਰਾਤਾ ਫਿਰ?
ਹੁਣ ਨਹੀਂ ਹਾਰਦੇਗੇ। ਤੇ ਐਤਕੀ ਰਾਜੇ ਨੇ ਜਿਹੜਾ ਕੰਮ ਕੀਤਾ ਉਹ ਤੁਸੀਂ ਵੇਖ ਲਓ, ਗਿੱਦੜਬਾਹਾ 'ਚ ਹੁਣ ਆਹ ਵੇਖ ਲਓ।
ਬਾਕੀ ਹੰਕਾਰ ਨੂੰ ਮਾਰ ਪਈ ਆ ਵੀਰ, ਹੰਕਾਰ ਨੂੰ ਮਾਰ ਪਈ ਆ। ਰਾਵਣ ਕਿਉਂ ਹਾਰਿਆ ਸੀਗਾ? ਰਾਵਣ ਤਾਂ ਹਾਰਿਆ ਸੀ, ਉਹਨੂੰ ਆਪਦੇ ਗਿਆਨ ਦਾ ਹੰਕਾਰ ਸੀ। ਤੇ ਰਾਮ ਜੀ ਕਿਉਂ ਜਿੱਤੇ ਸੀ? ਕਿਉਂਕਿ ਉਹਨਾਂ ਨੂੰ ਹੰਕਾਰ ਦਾ ਗਿਆਨ ਸੀ। ਇਹ ਉਹ ਗੱਲ ਹੋ ਗਈ ਵੀਰ ਮੇਰੇ।
ਕਿਉਂ ਹਾਰਿਆ ਹੁਣ?
ਰਾਜੇ ਨੇ ਹਾਰਨਾ ਹੀ ਸੀਗਾ ਜੀ, ਹੁਣ ਵਾਰੀ-ਵਾਰੀ ਕੋਈ ਜਿੱਤੀ ਜਾਣਾ, ਦੱਸੋ ਠੇਕਾ ਥੋੜੀ ਲਿਆ ਗਿਆ ਇੱਕ ਬੰਦੇ ਨੇ। ਬਾਕੀ ਸਿਰੇ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਿਆ ਵੀ ਢਿੱਲੋਂ ਸਾਹਿਬ ਡਿਜ਼ਰਵ ਕਰਦੇ ਸੀਗੇ ਇਸ ਜਿੱਤ ਨੂੰ। ਇਹ ਇਤਿਹਾਸਕ ਜਿੱਤ ਆ ਤੇ ਇਹ ਹੁਣ ਬਰਕਰਾਰ ਰਹੂਗੀ। ਬਾਕੀ ਸਿਰੇ ਬਹੁਤ ਨੇਕ ਬੰਦੇ ਆ ਜੀ ਢਿੱਲੋਂ ਸਾਹਿਬ, ਬਹੁਤ ਹੀ ਜ਼ਿਆਦਾ ਲਿਆਕਤ ਆ ਜੀ। ਤੁਸੀਂ ਚਿਹਰਾ ਦੇਖ ਕੇ ਦੱਸ ਸਕਦੇ ਹੋ ਬੰਦੇ ਦਾ ਵੀ ਇੰਨੀ ਲਿਆਕਤ, ਇੰਨੀ ਨਿਮਰਤਾ ਬੰਦੇ ਦੇ ਵਿੱਚ। ਤੇ ਜਦੋਂ ਤੁਸੀਂ ਵੜਿੰਗ ਸਾਹਿਬ ਨੂੰ ਮਿਲੋਗੇ, ਬੰਦੇ ਦਾ ਚਿਹਰਾ ਵੇਖ ਕੇ ਹੀ ਪਤਾ ਲੱਗਦਾ ਵੀ ਯਾਰ ਐਡਾ ਯਾਰ ਹੰਕਾਰ ਬੰਦੇ ਦੇ ਵਿੱਚ ਯਾਰ।
ਬਹੁਤ ਹੀ ਵੀਰੇ, ਤੁਹਾਨੂੰ ਦੱਸ ਨਹੀਂ ਸਕਦੇ ਵੀ ਸਾਨੂੰ ਕਿੰਨੀ ਖੁਸ਼ੀ ਹੈ ਇਸ ਟਾਈਮ।
ਬਾਈ, ਸਭ ਤੋਂ ਪਹਿਲਾਂ ਖੁਸ਼ੀ ਕਿੰਨੀ ਕੁ ਆ?
ਬਹੁਤ ਜ਼ਿਆਦਾ ਖੁਸ਼ੀ ਹੈ ਬਾਈ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਇੱਥੇ ਗਿੱਦੜਬਾਹਾ ਵਿੱਚ ਹੰਕਾਰ ਦੀ ਬਹੁਤ ਹਾਰ ਹੋਈ ਆ ਤੇ ਬਾਈ ਡਿੰਪੀ ਢਿੱਲੋਂ ਜੀ ਜਿੱਤ ਹੋਈ ਆ, ਜੋ ਪਿਛਲੀ ਦੋ ਵਾਰ ਥੋੜੀ ਜਿਹੀ ਮਾਰਜਨ ਨਾਲ ਰਹਿ ਗਏ ਸੀ। ਸਾਡਾ ਦਿਲ ਬਹੁਤ ਦੁਖੀ ਸੀ, ਪਰ ਇਸ ਵਾਰ ਸਾਡੀ ਬਹੁਤ ਵੱਡੀ ਜਿੱਤ ਹੋਈ ਹੈ। ਇਸ ਲਈ ਸਾਰੇ ਹਲਕੇ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਤੁਸੀਂ ਆਮ ਆਦਮੀ ਪਾਰਟੀ ਨਾਲ ਹੁਣ ਜੁੜੇ ਹੋ ਕਿ ਪਹਿਲਾਂ ਤੋਂ ਜੁੜੇ ਹੋ?
ਅਸੀਂ ਬਾਈ ਜੀ ਡਿੰਪੀ ਢਿੱਲੋਂ ਜੀ ਨਾਲ ਹੈ। ਇਸ ਵਾਰ ਅਸੀਂ ਆਮ ਪਾਰਟੀ ਬਾਈ ਡਿੰਪੀ ਢਿੱਲੋਂ ਜੀ ਨਾਲ ਜੁਆਇਨ ਕੀਤੀ ਆ ਤੇ ਸਾਨੂੰ ਬਹੁਤ ਖੁਸ਼ੀ ਆ। ਸਾਡੇ ਸਾਰੇ ਪਿੰਡ ਦੇ ਆਮ ਪਾਰਟੀ ਵਰਕਰ ਨੂੰ ਵੀ ਬਹੁਤ ਖੁਸ਼ੀ ਆ ਤੇ ਸਾਡੇ ਪਿੰਡੋਂ ਪਹਿਲੀ ਵਾਰ 800 ਦੀ ਲੀਡ ਮਿਲੀ ਆ ਬਾਈ ਡਿੰਪੀ ਢਿੱਲੋਂ ਜੀ ਨੂੰ। ਇਸ ਲਈ ਸਾਰੇ ਪਿੰਡ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਾਈ, ਜਿਹੜੀ ਖੁਸ਼ੀ ਹੈ ਇਹ ਜਿੱਤਣ ਦੀ ਹੈ ਕਿ ਰਾਜੇ ਦੇ ਹਾਰਨ ਦੀ ਹੈ?
ਰਾਜੇ ਦੇ ਹਾਰਨ ਦੀ ਵੀ ਹੈ ਤੇ ਡਿੰਪੀ ਦੇ ਜਿੱਤਣ ਦੀ ਦੁੱਗਣੀ ਹੈ। ਰਾਜੇ ਨੂੰ ਤਾਂ ਹਰਾ ਕੇ ਸਵਾਦ ਹੀ ਆ ਗਿਆ ਯਾਰ।
ਕਿਉਂ ਆਇਆ, ਕਾਰਨ?
ਬਸ ਅੜੀ ਭੰਨਣੀ ਸੀ, ਅੜੀ ਭੰਨਤੀ। ਉਹਦੇ ਕਹਿਣੇ ਨੂੰ ਅੜੀ ਭੰਨਣੀ ਸੀ, ਆਪਾਂ ਭੰਨਤੀ। ਡਿੰਪੀ ਨਾਲ ਖੜੇ ਸੀ, ਖੜੇ ਆ ਬਾਈ।
ਇਹ ਜਦੋਂ ਬਾਈ ਜੀ ਹੰਕਾਰ ਹੋ ਜੇ, ਉਹਨੂੰ ਹੰਕਾਰ ਨੂੰ ਮਾਰ ਜ਼ਰੂਰ ਪੈਂਦੀ ਆ। ਇਹ ਰਾਜੇ ਵੜਿੰਗ ਨੂੰ ਸਭ ਤੋਂ ਜ਼ਿਆਦਾ ਹੰਕਾਰ ਸੀ ਤੇ ਡਿੰਪੀ ਢਿੱਲੋਂ ਇੱਕ ਬਹੁਤ ਹੀ ਨਿਮਰਤਾ ਭਰੇ ਸੁਭਾਅ ਦਾ ਆਦਮੀ ਹੈ ਜੀ। ਸਾਨੂੰ ਉਹਨਾਂ ਨਾਲ ਜੁੜਿਆਂ ਨੂੰ ਬਹੁਤ ਚਿਰ ਹੀ ਹੋ ਗਿਆ, ਪਹਿਲਾਂ ਤੋਂ ਅਸੀਂ ਉਹਨਾਂ ਦੇ ਨਾਲ ਸੀ ਜੀ। ਅਸੀਂ ਆਮ ਆਦਮੀ ਪਾਰਟੀ ਵੀ ਉਹਨਾਂ ਦੇ ਨਾਲ ਜੁਆਇਨ ਕੀਤੀ ਜੀ।
ਪਿਛਲੀ ਵਾਰੀ ਜਦੋਂ 1300 ਵੋਟਾਂ ਤੇ ਰਹਿ ਗਏ ਸੀ, ਕਿੰਨੀ ਕੁ ਦੁੱਖ ਹੋਇਆ ਸੀ ਉਦੋਂ?
ਸਾਨੂੰ ਉਦੋਂ ਬਹੁਤ ਦੁੱਖ ਲੱਗਿਆ ਜੀ ਵੀ 1300 ਵੋਟ ਤੇ ਉਹ ਰਹੇ। ਚਲੋ ਫੇਰ ਵੀ ਇਲਾਕੇ ਦੀ ਸੰਗਤ ਨੇ ਉਹਨਾਂ ਦਾ ਬਹੁਤ ਸਾਥ ਦਿੱਤਾ ਤੇ ਹੁਣ ਦੁੱਗਣੇ ਮਾਰਜਨ ਨਾਲ ਜਿੱਤ ਗਏ ਜੀ।
ਦੁੱਗਣੇ ਨਾਲ ਜਿੱਤ ਗਏ?
ਹਾਂਜੀ।
ਦੁੱਗਣੇ ਨਹੀਂ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਮੰਨ ਕੇ ਚਲੋ ਬਹੁਤ ਜ਼ਿਆਦਾ।
ਬਹੁਤ ਬਹੁਤ ਧੰਨਵਾਦ ਲੋਕਾਂ ਦਾ, ਬਹੁਤ ਬਹੁਤ।
ਕਹਿੰਦੇ ਗਿੱਦੜਬਾਹਾ ਦਾ ਇਲਾਕਾ ਹੀ ਮੇਰਾ, ਮੇਰੇ ਲੋਕ ਹੈ।
ਦੇਖ ਲਓ ਤੁਹਾਡੇ ਸਾਹਮਣੇ ਆ।
ਬਈ ਉਹ ਲੁਧਿਆਣੇ ਲੈਣ ਕੀ ਗਿਆ? ਜੇ ਗਿੱਦੜਬਾਹੇ ਨੂੰ ਮਾਵਾਂ ਕਹਿੰਦਾ ਇੱਥੋਂ ਦੀਆਂ, ਫਿਰ ਲੁਧਿਆਣੇ ਕੀ ਲੈਣ ਗਿਆ? ਪਾਸਾ ਇੱਕ ਕਰੀਦਾ ਹੁੰਦਾਗਾ, ਠੀਕ ਹੈ? ਕਦੇ ਉੱਧਰ ਖੜ ਕੇ, ਕਦੇ ਉੱਧਰ ਖੜ ਕੇ, ਐਂ ਗੱਲਾਂ ਨਹੀਂ ਚੱਲਦੀਆਂ ਹੁੰਦੀਆਂ।
ਡੁੱਬੂ ਗਏ ਬਾਈ, ਜੋ ਦੋ ਕਿਹੜਾ ਕਹਿੰਦੇ ਹੁੰਦਾ, ਦੋ ਬੇੜੀਆਂ ਦਾ ਸਵਾਰਾ ਡੁੱਬੂ ਗਏ।
ਡੁੱਬ ਗਿਆ ਫਿਰ ਉਹ?
ਫਿਰ ਉਹ ਡੁੱਬ ਗਿਆ ਬਾਈ, ਠੀਕ ਹੈ ਨਾ ਜੀ।
ਬਾਈ ਜੀ, ਰਾਜਾ ਵੀ ਗਈ ਤੇ ਰਾਣੀ ਵੀ ਗਈ, ਦੋਵੇਂ ਗੜ੍ਹ ਤੇ ਰਾਜੇ ਨਾਲ ਰਾਣੀ ਵੀ ਕੱਢਤੀ।
ਇੱਥੋਂ ਖਤਮ ਹੋ ਗਏ ਬਾਈ ਸਦਾ ਲਈ, ਹੁਣ ਉਹ ਸਦਾ ਲਈ ਖਤਮ ਹੋ ਗਏ ਗਿੱਦੜਬਾਹੇ 'ਚ ਉਹ।
ਜਿਹੜਾ ਗਿੱਦੜਬਾਹਾ 'ਚ ਇੱਕ ਵਾਰ ਜਿੱਤੇ ਤਾਂ ਤਿੰਨ ਤੋਂ ਚਾਰ ਵਾਰ ਹਾਰਦਾ ਨਹੀਂ। ਇਸ ਵਾਰ ਉਹਨੇ ਡਿੰਪੀ ਢਿੱਲੋਂ ਦਾ ਇੱਕ ਥੰਮ ਬਣ ਚੁੱਕਿਆ ਗਿੱਦੜਬਾਹਾ ਹਲਕੇ।
ਪਹਿਲਾਂ ਲਗਾਤਾਰ ਕਿਉਂ ਲਗਾਤਾਰ ਲੋਕ ਜਿਤਾਉਂਦੇ ਆ ਰਹੇ, ਤਿੰਨ ਵਾਰ ਜਿਤਾਇਆ ਰਾਜਾ ਵੜਿੰਗ?
ਬਾਈ ਜੀ, ਉਹ ਲੋਕ ਉਹਨਾਂ ਦੇ ਗੱਪਾਂ 'ਚ ਆ ਚੁੱਕੇ ਸੀ। ਗਿੱਦੜਬਾਹਾ ਦੇ ਵਿੱਚ ਇੱਕ ਆਈਡੀਓਲੋਜੀ ਹੈਗੀ, ਜੋ ਇੱਕ ਵਾਰ ਜਿੱਤੇ ਦੋ ਤਿੰਨ ਚਾਰ ਵਾਰ ਹਾਰਦਾ ਨਹੀਂਗਾ। ਪਹਿਲਾਂ ਚਾਰ ਵਾਰ ਪ੍ਰਕਾਸ਼ ਸਿੰਘ ਬਾਦਲ ਜਿੱਤ ਚੁੱਕੇ ਆ, ਮਨਪ੍ਰੀਤ ਬਾਦਲ ਜਿੱਤ ਚੁੱਕੇ ਆ, ਫਿਰ ਰਾਜਾ ਵੜਿੰਗ ਜਿੱਤਿਆ। ਪਰ ਇਸ ਵਾਰ ਲੋਕਾਂ ਨੇ ਡਿੰਪੀ ਢਿੱਲੋਂ ਦਾ ਸਾਥ ਦਿੱਤਾ, ਰਾਜੇ ਦੇ ਹੰਕਾਰ ਨੂੰ ਮਾਤ ਪਾਈ ਆ, ਜੋ ਬਹੁਤ ਜ਼ਿਆਦਾ ਲੋਕਾਂ ਨੂੰ ਨੈਗੇਟਿਵ ਵਾਈਬ ਦੇ ਰਿਹਾ ਸੀ ਵੀ ਮੈਂ 2027 ਦਾ ਸੀਐਮ ਚਿਹਰਾਂਗਾ। ਹੁਣ ਉਹਨੂੰ ਪ੍ਰਧਾਨਗੀ ਤੋਂ ਵੀ ਲਾਹੁਣਗੇ, ਇਹ ਵੀ ਕਲੀਅਰ ਹੈ ਜੀ। ਤੇ ਜਿੱਤ ਡਿੰਪੀ ਢਿੱਲੋਂ ਦੀ ਬਹੁਤ ਵੱਡੀ ਜਿੱਤ ਹੈ ਜੀ। ਧੰਨਵਾਦ।
ਉਹ ਇਹੀ ਕਹਿ ਰਹੇ ਸੀਗੇ ਕਿ ਮੈਨੂੰ ਸੀਐਮ ਬਣਾਉਣਗੇ, ਮੈਂ ਹਲਕੇ ਦਾ ਵਿਕਾਸ ਬਹੁਤ ਕਰੂੰਗਾ, ਲਿਖ ਲਓ।
ਐਮਐਲਏ ਨਹੀਂ ਬਣਦਾ ਜੀ ਉਹ ਥੋੜੇ
ਸਾਲ ਹੋ ਗਏ ਬਾਈ, 15 ਸਾਲ ਹੋ ਗਏ, ਇਸ ਤੋਂ ਪਹਿਲਾਂ ਦਾ ਵਿਕਾਸ ਨਹੀਂ ਹੋਇਆ। ਕੱਲੀ ਲੋਕਟਾਲ ਗਿੱਦੜਬਾਹੇ 'ਚ ਜ਼ਰੂਰ ਲਾਈ ਸੀ, ਉਹ ਵੀ ਕੱਲੀ ਲੋਕਟਾਲ ਹੀ ਲਾਈ ਸੀ, ਗਟਕਾ ਵੀ ਨਹੀਂ ਪਾਇਆ ਸੀ ਥੱਲੇ। ਹਾਲਾਤ ਦੇਖ ਲਓ ਕੀ ਹਾਲ ਹੈ। ਤੇ ਇਹ ਮੰਨ ਲਓ ਵਿਕਾਸ ਹੀ ਕੀਤਾ ਹੁੰਦਾ ਗਿੱਦੜਬਾਹੇ ਦਾ ਬਾਈ, ਤੇ ਅੱਜ ਉਹ ਗਿੱਦੜਬਾਹੇ ਦੇ ਵਿੱਚੋਂ ਇੰਨੇ ਮਾਰਜਨ ਨਾਲ ਹਾਰਦਾ ਨਹੀਂ ਸੀ।
ਸਾਨੂੰ ਪੂਰਨ ਆਸ ਹੈ ਜੀ ਵੀ ਹਰਦੀਪ ਸਿੰਘ ਡਿੰਪੀ ਢਿੱਲੋਂ ਸਰਕਾਰ ਦਾ ਜੋ ਐਮਐਲਏ ਬਣੇ ਆ, ਸਰਕਾਰ ਵੀ ਉਹਨਾਂ ਦਾ ਪੂਰਨ ਸਾਥ ਦੇ ਕੇ ਸਾਡੇ ਗਿੱਦੜਬਾਹੇ ਹਲਕੇ ਦਾ ਪੂਰਨ ਵਿਕਾਸ ਕਰਾਉਣਗੇ ਤੇ ਪਿੰਡਾਂ 'ਚ ਤੇ ਸ਼ਹਿਰ 'ਚ ਸਾਨੂੰ ਸਭ ਤੋਂ ਵੱਡੀ ਆਸ ਆ ਵੀ ਡਿੰਪੀ ਢਿੱਲੋਂ ਜੀ ਸਾਡਾ ਬਹੁਤ ਵਿਕਾਸ ਕਰਾਉਣਗੇ।
ਹੁਣ ਕੀ ਲੱਗਦਾ, ਲੜੂਗਾ ਅਗਲੀ ਚੋਣ ਰਾਜਾ?
ਨਹੀਂ ਜੀ, ਰਾਜਾ ਇੱਥੋਂ ਨਹੀਂ ਲੜਦਾ ਜੀ, ਰਾਜਾ ਗਿੱਦੜਬਾਹਾ ਛੱਡ ਕੇ ਹੀ ਭੱਜ ਚੁੱਕਿਆ। ਰਾਜਾ ਤਾਂ 3 ਦਿਨ ਹੋ ਗਏ ਦਿੱਲੀ ਬੈਠਾ ਜੀ, ਵੋਟਾਂ ਵਾਲੇ ਦਿਨ ਵੀ ਨਹੀਂ ਆਇਆ। ਕੱਲੀ ਰਾਣੀ ਆਈ ਆ, ਮਾੜਾ ਮੋਟਾ ਅਮਰਤਾ ਵੜਿੰਗ ਨੇ ਗੇੜਾ ਮਾਰਿਆ, ਪਰ ਕੋਈ ਜ਼ਿਆਦਾ ਉਹਨਾਂ ਨੂੰ ਕੋਈ ਰਿਸਪੌਂਸ ਨਹੀਂ ਮਿਲਿਆ, ਇਸ ਲਈ ਹਲਕਾ ਛੱਡ ਚੁੱਕਿਆ ਜੀ। ਅਗਲੀ ਵਾਰ ਉਹ ਇਸ ਹਲਕੇ ਤੋਂ ਲੜਦੇ ਵੀ ਨਹੀਂ ਚੋਣ ਜੀ, ਇਹ ਵੀ ਕਲੀਅਰ ਆ ਜਮਾਂ।
ਜੀ ਠੀਕ ਹੈ ਬਾਈ, ਬਹੁਤ ਧੰਨਵਾਦ ਜੀ ਸਰ।
ਧੰਨਵਾਦ ਤੁਹਾਡਾ। ਢਿੱਲੋਂ ਜਿੰਦਾਬਾਦ, ਡਿੰਪੀ ਢਿੱਲੋਂ ਜਿੰਦਾਬਾਦ।